ਦੇਸ਼ ਦੁਨੀਆ ਵਿੱਚ ਵਸਦੇ ਸਾਰੇ ਹੀ ਸੱਜਣਾਂ ਨੂੰ, ਭੈਣ ਭਰਾਵਾਂ ਨੂੰ ਮੇਰੇ ਵੱਲੋਂ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਆਪਣੇ ਪਰਿਵਾਰਾਂ ਤੇ ਕਾਰੋਬਾਰਾਂ ਦੇ ਵਿੱਚ ਸਦਾ ਦੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੋਵੋਗੇ। ਸੋ ਆਓ ਕੁਝ ਵਿਚਾਰ ਕਰਦੇ ਹਾਂ, ਕੁਝ ਗੱਲਾਂ ਬਾਤਾਂ ਕਰਦੇ ਹਾਂ ਰਿਕਾਰਡ ਕਰਕੇ ਜੋ ਆਪਾਂ YouTube ਦੇ ਉੱਤੇ ਪਾਵਾਂਗੇ। ਸੋ ਦੋਸਤੋ, ਗੱਲ ਕਰਾਂਗੇ ਭਾਰਤ ਦੀ ਰਾਜਨੀਤੀ ਦੀ, ਲੀਡਰਾਂ ਦੇ ਕਰੈਕਟਰ ਦੀ ਤੇ ਉਹਨਾਂ ਦੀ ਜ਼ਿੰਮੇਵਾਰੀ ਤੇ ਕਾਰਗੁਜ਼ਾਰੀ। ਸਿਆਣੇ ਕਹਿੰਦੇ ਆ ਕਿ ਜਦੋਂ ਸਿਆਸਤ ਖਤਮ ਹੋ ਜਾਂਦੀ ਆ ਤਾਂ ਫਿਰ ਸਿਆਸਤਦਾਨ ਡਰਾਮੇ ਕਰਨੇ ਸ਼ੁਰੂ ਕਰ ਜਾਂਦੇ ਆ। ਪਰ ਇਹ ਜਿਹੜਾ ਮਸਲਾ ਵਾ, ਇਹ ਇਕੱਲਾ ਸਾਨੂੰ ਇਹ ਕਹਿ ਲਈਏ ਕਿ ਪੰਜਾਬ ਵਿੱਚ ਹੀ ਨਹੀਂ ਸਗੋਂ ਹਿੰਦੁਸਤਾਨ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤੁਸੀਂ ਕਹੋਗੇ ਉਹ ਕਿਵੇਂ? ਉਹ ਇਸ ਤਰ੍ਹਾਂ ਕਿ ਨਾ ਤਾਂ ਪੰਜਾਬ ਸਰਕਾਰ ਕੁਝ ਕਰ ਰਹੀ ਹੈ ਲੋਕਾਂ ਵਾਸਤੇ ਤੇ ਨਾ ਹੀ ਕੇਂਦਰ ਦੀ ਸਰਕਾਰ। ਖਾਸ ਤੌਰ ਤੇ ਹੁਣ ਹੜ੍ਹ ਦੇ ਪੀੜਤ ਲੋਕਾਂ ਦੇ ਵਾਸਤੇ ਤਾਂ ਸਰਕਾਰਾਂ ਦੇ ਹੱਥ ਖੜੇ ਹੋ ਗਏ ਆ। ਅੱਜ ਲਗਭਗ ਵੀਹ ਦਿਨ ਹੋ ਗਏ ਆ ਪੰਜਾਬ ਦੇ ਵਿੱਚ ਹੜ੍ਹਾਂ ਵਾਲੇ ਹਾਲਾਤ ਬਣਿਆ ਨੂੰ, ਪਰ ਕੇਂਦਰ ਸਰਕਾਰ ਨੇ ਅਜੇ ਤੱਕ ਕੁਝ ਵੀ ਐਲਾਨਿਆ ਨਹੀਂ ਕਿ ਪੰਜਾਬ ਨੂੰ ਕੀ ਮਦਦ ਦੇਣੀ ਆ ਜਾਂ ਪੰਜਾਬ ਦੇ ਕੀ ਹਾਲਾਤ ਨੇ, ਉਹਨਾਂ ਨੂੰ ਆਪਾਂ ਕਿੱਦਾਂ ਨਜਿੱਠਣਾ। ਇਸੇ ਤਰ੍ਹਾਂ ਹੀ ਸੂਬਾ ਸਰਕਾਰ ਆ, ਸੂਬਾ ਸਰਕਾਰ ਨੂੰ ਵੀ ਪੰਦਰਾਂ ਵੀਹ ਦਿਨ ਮਦਦ ਐਲਾਨਦਿਆਂ ਲੰਘ ਗਏ, ਪਰ ਮਦਦ ਕਿੰਨੀ ਦਿੱਤੀ ਆ? ਕੇਵਲ ਇਕਹੱਤਰ ਕਰੋੜ ਰੁਪਈਆ। ਤੁਸੀਂ ਇਹ ਵੇਖੋ ਕਿ ਇਹਨਾਂ ਹਾਲਾਤਾਂ ਦੇ ਵਿੱਚ ਇਕਹੱਤਰ ਕਰੋੜ ਰੁਪਈਏ ਦੀਆਂ ਤਾਂ ਮੇਰੇ ਖਿਆਲ 'ਚ ਜਿਨ੍ਹਾਂ ਦੇ ਸਿਰਾਂ ਤੇ ਛੱਤ ਨਹੀਂ ਉਹਨਾਂ ਨੂੰ ਤਰਪਾਲਾਂ ਦੀ ਲੋੜ ਆ। ਤੇ ਇਸ ਤੋਂ ਬਾਅਦ ਤੁਸੀਂ ਕੀ ਅੰਦਾਜ਼ਾ ਲਾਓਗੇ ਕਿ ਜਿਹੜੇ ਲੋਕਾਂ ਦੇ ਘਰ ਢੱਠ ਗਿਆ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਜਿਨ੍ਹਾਂ ਦੇ ਕਾਰੋਬਾਰ ਬਰਬਾਦ ਹੋ ਗਏ ਆ, ਜਿਨ੍ਹਾਂ ਦਾ ਰਿਹਾ ਹੀ ਕੁਝ ਨਹੀਂ, ਉਹਨਾਂ ਨੂੰ ਤੁਸੀਂ ਕੀ ਦਓਗੇ? ਹੁਣ ਲੋਕਾਂ ਨੇ ਪੁਰਾਣੀਆਂ ਵੀਡੀਓ ਜਿਹੜੀਆਂ ਉਹ ਸਾਰੀਆਂ ਹੀ ਕੱਢ ਲਈਆਂ ਨੇ, ਮੁੱਖ ਮੰਤਰੀ ਦੀਆਂ ਵੀ ਤੇ ਪ੍ਰਧਾਨ ਮੰਤਰੀ ਦੀਆਂ ਵੀ, ਕਿ ਜਦੋਂ ਆਪੋਜੀਸ਼ਨ ਵਿੱਚ ਹੁੰਦੇ ਸੀ ਤਾਂ ਉਦੋਂ ਕੀ ਗੱਲਾਂ ਕਰਦੇ ਸੀ ਤੇ ਅੱਜ ਕੱਲ੍ਹ ਇਹ ਕੀ ਗੱਲਾਂ ਬਾਤਾਂ ਕਰਦੇ ਆ। ਸੋ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਆ ਕਿ ਜਿਹੜੇ ਹੜ੍ਹ ਵਾ ਇਹ ਸਰਕਾਰਾਂ ਦੀਆਂ ਨਲਾਇਕੀਆਂ ਨਾਲ ਆਉਂਦੇ ਆ। ਜੇ ਸਰਕਾਰਾਂ ਨੂੰ ਪਤਾ ਵਾ ਸਾਰੀ ਗੱਲ ਦਾ ਤਾਂ ਹੜ੍ਹ ਕਿਉਂ ਆਉਂਦੇ ਆ? ਜਦੋਂ ਇਹ ਲੋਕ ਸਭਾ ਦੇ ਮੈਂਬਰ ਹੁੰਦੇ ਸਨ ਸਾਡੇ ਮੁੱਖ ਮੰਤਰੀ ਪੰਜਾਬ, ਤੇ ਹੁਣ ਜਦੋਂ ਸਾਡੇ ਮੁੱਖ ਮੰਤਰੀ ਬਣ ਗਿਆ ਤੇ ਹੁਣ ਉਹਨਾਂ ਦੇ ਜਿਹੜੇ ਆ ਉਹ ਸਵਾਲ ਵੀ ਬਦਲ ਗਿਆ ਤੇ ਬਿਆਨ ਵੀ ਬਦਲ ਗਿਆ। ਹੁਣ ਕਹਿੰਦੇ ਅਸੀਂ ਪਾਣੀ ਉਤਰੇਗਾ ਤਾਂ ਅਸੀਂ ਗਰਦੌਰੀਆਂ ਕਰਾਂਗੇ, ਪਰ ਜਦੋਂ ਇਹਨਾਂ ਨੇ ਰਾਜ ਲੈਣਾ ਸੀ ਨਾ, ਉਦੋਂ ਇਹਨਾਂ ਦਾ ਇਹ ਸੀਗਾ ਕਿ ਕੋਈ ਗੱਲ ਨਹੀਂ, ਗਰਦੌਰੀਆਂ ਬਾਅਦ ਚ ਹੋਇਆ ਕਰਨਗੀਆਂ, ਪਹਿਲਾਂ ਲੋਕਾਂ ਨੂੰ ਜਿਹੜਾ ਵਾ ਮੁਆਵਜ਼ਾ ਮਿਲੂਗਾ, ਪਹਿਲਾਂ ਉਹਨਾਂ ਦੀ ਹੱਕ ਰਸੀ ਕੀਤੀ ਜਾਵੇਗੀ।
ਪਰ ਹੁਣ ਤਾਂ ਜਿਵੇਂ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਸਿਆਸਤਾਂ ਮੁੱਕ ਜਾਣ ਤਾਂ ਫਿਰ ਡਰਾਮੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਜਿਵੇਂ ਹੁਣ ਸਾਰੇ ਪੰਜਾਬੀਆਂ ਨੇ, ਸਾਰੇ ਦੇਸ਼ ਦੁਨੀਆ ਵਿੱਚ ਰਹਿੰਦੇ ਲੋਕਾਂ ਨੇ ਫਿਰੋਜ਼ਪੁਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਤੇ ਇੱਕ ਉਹਨਾਂ ਦੀ ਹੀ ਪਾਰਟੀ ਦੀ ਜਿਹੜੀ ਮਹਿਲਾ ਬੀਬੀ ਆ, ਜਿਹੜੀ ਇੱਕ ਉੱਥੇ ਆਉਂਦੀ ਆ, ਇੱਕ ਹੜ੍ਹ ਪੀੜਤਾਂ ਦੀ ਮਦਈ ਬਣ ਕੇ ਆਉਂਦੀ ਆ, ਤਾਂ ਉੱਥੇ ਉਸ ਬੀਬੀ ਦਾ ਜਿਹੜਾ ਡਰਾਮਾ ਤੇ ਸਾਡੇ ਮੁੱਖ ਮੰਤਰੀ ਦਾ ਡਰਾਮਾ ਜਿਹੜਾ ਉਹ ਜਗ ਜ਼ਾਹਰ ਹੋ ਗਿਆ। ਤਾਂ ਉੱਥੇ ਬੜੇ ਲੋਕਾਂ ਨੂੰ ਜਜ਼ਬਾਤੀ ਕੀਤਾ ਵੀ ਲਓ ਜੀ, ਸਾਡੇ ਮੁੱਖ ਮੰਤਰੀ ਨੂੰ ਬਹੁਤ ਦੁੱਖ ਆ ਸਾਡੇ ਹੜ੍ਹ ਵਿੱਚ ਡੁੱਬੇ ਲੋਕਾਂ ਦਾ, ਤੇ ਇਹ ਬੀਬੀ ਤਾਂ ਸੱਚਮੁੱਚ ਹੀ ਉੱਜੜ ਪੁੱਜੜ ਕੇ ਆਈ ਆ। ਪਰ ਜਦੋਂ ਲੋਕਾਂ ਨੇ ਸੋਸ਼ਲ ਮੀਡੀਆ ਦੀਆਂ ਪਰਤਾਂ ਖੋਲੀਆਂ ਤੇ ਫਿਰ ਤਾਂ ਸਾਰਾ ਕੁਝ ਜਿਹੜਾ ਉੱਥੇ ਜੱਗ ਜ਼ਾਹਿਰ ਹੋ ਗਿਆ ਕਿ ਇਹ ਤੇ ਪਲੈਨਡ ਡਰਾਮਾ ਸੀਗਾ। ਜਿਵੇਂ ਉਹ ਕੁਝ ਧਰਮ ਦੇ ਨਾਂ ਦੇ ਉੱਤੇ ਜਿਹੜੀ ਚੱਲਦੀ ਆ ਇੱਕ ਦੁਕਾਨਦਾਰੀ, ਜਿਵੇਂ ਉਹ ਸਟੇਜਾਂ ਦੇ ਉੱਤੇ ਡਰਾਮਾ ਕਰਦੇ, ਇਦਾਂ ਦਾ ਹੀ ਡਰਾਮਾ ਜਿਹੜਾ ਇਹਨਾਂ ਦਾ ਵੇਖਣ ਨੂੰ ਮਿਲ ਗਿਆ। ਸੋ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਇਹ ਜਿਹੜੇ ਲੋਕ ਆ, ਇਹ ਤੁਹਾਡੇ ਪ੍ਰੋਗਰਾਮ, ਤੁਹਾਡੇ ਜਿਹੜੇ ਮੌਜੂਦਾ ਹਾਲਾਤ ਆ, ਉਹਨਾਂ ਵਾਸਤੇ ਕਿੰਨੇ ਕੁ ਸੁਹਿਰਦ ਆ ਔਰ ਇਹਨਾਂ ਲੋਕਾਂ ਦਾ ਤੁਹਾਡਾ ਵਾਸਤੇ ਕੀ ਵਿਜ਼ਨ ਆ। ਇਦਾਂ ਹੀ ਮੁਲਕ ਦਾ ਪ੍ਰਧਾਨ ਮੰਤਰੀ ਆ, ਉਹ ਵੀ ਰੋਈ ਜਾਂਦਾ। ਉਹ ਕਹਿੰਦਾ ਜੀ ਮੇਰੀ ਮਾਂ ਨੂੰ ਗਾਲਾਂ ਕੱਢਦੇ ਆ ਲੋਕ, ਖਾਸ ਕਰਕੇ ਕਾਂਗਰਸ ਪਾਰਟੀ ਨੂੰ ਟਾਰਗੇਟ ਕਰਦਾ ਕਿ ਮੇਰੀ ਮਾਂ ਨੂੰ ਗਾਲਾਂ ਕੱਢਦੇ ਆ। ਤੇ ਫਿਰ ਹੁਣ ਲੋਕਾਂ ਨੇ ਤਾਂ ਸਾਰਾ ਉਹਦਾ ਜਿਹੜਾ ਪੁਰਾਣਾ ਚਿੱਠਾ ਸੀਗਾ ਸੰਭਾਲ ਕੇ ਰੱਖਿਆ ਸੀ ਕਿ ਉਹ ਮਮਤਾ ਬੈਨਰਜੀ ਨੂੰ ਕਿਵੇਂ ਬੋਲਦਾ ਸੀਗਾ, ਉਹ ਇੱਕ ਟੀਐਮਸੀ ਦੀ ਹੋਰ ਸੀਗੀ ਜਿਹੜੀ ਮਮਤਾ ਬੈਨਰਜੀ ਦੀ ਜਿਹੜੀ ਇੱਕ ਐਮਪੀ ਸੀਗੀ, ਉਹਦੇ ਵਾਸਤੇ ਕਿਵੇਂ ਬੋਲਦੇ ਆ, ਤੇ ਜਾਂ ਫਿਰ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਨੂੰ ਕਿਹੜੇ ਭਾਅ ਲੈਂਦੇ ਆ। ਸੋ ਲੋਕਾਂ ਨੇ ਉਹ ਸਾਰਾ ਕੱਚਾ ਚਿੱਠਾ ਜਿਹੜਾ ਇਹਨਾਂ ਦਾ ਖੋਲ ਕੇ ਰੱਖ ਦਿੱਤਾ ਕਿ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਬਾਰੇ ਕੀ ਸੋਚਦੇ ਹੋ। ਇੱਥੋਂ ਤੱਕ ਕਿ ਜਿਹੜਾ ਇੱਕ ਕਾਂਗਰਸ ਪਾਰਟੀ ਦਾ ਇੱਕ ਸਾਬਕਾ ਮੰਤਰੀ ਆ ਸ਼ਸ਼ੀ ਥਰੂਰ, ਜਿਨ੍ਹਾਂ ਦੀ ਅੱਜ ਕੱਲ ਜਿਹੜੀਆਂ ਵਾ ਸਿਆਸੀ ਪੌੜੀਆਂ ਦੇ ਵਿੱਚ ਭਾਜਪਾ ਦੇ ਨਾਲ ਬਹੁਤ ਨਜ਼ਦੀਕੀ ਵੇਖੀ ਜਾ ਰਹੀ ਹੈ। ਉਹ ਸ਼ਸ਼ੀ ਥਰੂਰ ਦੀ ਘਰ ਵਾਲੀ ਸੀਗੀ, ਉਹਨੂੰ ਸਾਡੇ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਉਹ ਕਹਿੰਦਾ ਸੀ ਪਚਾਸ ਕਰੋੜ ਕੀ ਗਰਲਫ੍ਰੈਂਡ, ਕਿ ਉਹ ਵਿਚਾਰੀ ਤਾਂ ਇਸ ਦੁਨੀਆ ਤੋਂ ਜਾ ਚੁੱਕੀ ਆ, ਉਹਦੀ ਮੌਤ ਹੋ ਚੁੱਕੀ ਉਸ ਬੀਬੀ ਦੀ ਜਿਹੜੀ ਉਹ ਸ਼ਸ਼ੀ ਥਰੂਰ ਦੀ ਪਤਨੀ ਸੀਗੀ, ਔਰ ਉਹ ਸਾਡੇ ਮੁਲਕ ਦਾ ਪ੍ਰਧਾਨ ਮੰਤਰੀ ਉਹਨੂੰ ਕਹਿੰਦਾ ਸੀ ਪੰਜਾਹ ਕਰੋੜ ਦੀ ਗਰਲਫ੍ਰੈਂਡ। ਤੁਸੀਂ ਇਹ ਵੇਖੋ, ਇੱਕ ਬੁੱਢ ਬਲੇਟ ਬੰਦਾ ਜਿਹਦੀ ਉਮਰ ਵੀ ਇਹ ਤਕਾਜ਼ਾ ਨਹੀਂ ਕਰਦੀ ਕਿ ਉਹ ਇਸ ਤਰ੍ਹਾਂ ਜਨਾਨੀਆਂ ਦੇ ਬਾਰੇ ਕੁਝ ਘਟੀਆ ਸ਼ਬਦਾਵਲੀ ਵਰਤੇ। ਪਰ ਦੂਜੇ ਪਾਸੇ ਪ੍ਰਧਾਨ ਮੰਤਰੀ ਕਹਿੰਦੇ ਆ ਕਿ ਸਾਡੀ ਮਾਂ ਨੂੰ ਮਾੜਾ ਬੋਲਿਆ, ਗਾਲਾਂ ਕੱਢੀਆਂ ਕਾਂਗਰਸ ਤੇ ਆਰਜੇਡੀ ਦੀ ਰੈਲੀ ਦੇ ਵਿੱਚ। ਤਾਂ ਉਹ ਕਾਂਗਰਸੀਆਂ ਨੇ ਤੇ ਆਰਜੇਡੀ ਵਾਲਿਆਂ ਨੇ, ਰਾਹੁਲ ਗਾਂਧੀ ਨੇ, ਤੇਜਸਵੀ ਜਿਹੜਾ ਉਹਦਾ ਮੁੰਡਾ ਆਪਣੇ ਦਾ ਲਾਲੂ ਪ੍ਰਸਾਦ ਯਾਦਵ ਦਾ, ਉਹਨਾਂ ਨੇ ਜਦੋਂ ਉੱਥੇ ਸਾਰੀ ਖੋਜ ਪੜਤਾਲ ਕੀਤੀ ਤੇ ਉਹ ਇਹ ਵੀ ਮਿਲਿਆ ਕਿ ਜਿਹੜਾ ਗਾਲਾਂ ਕੱਢ ਰਿਹਾ ਮੋਦੀ ਨੂੰ, ਉਹ ਵੀ ਬੰਦਾ ਜਿਹੜਾ ਉਹ ਭਾਜਪਾ ਦਾ ਹੀ ਬੰਦਾ। ਉਹਨਾਂ ਨੇ ਪਲਾਂਟ ਕਰਕੇ ਛੱਡਿਆ ਸੀ ਕਿ ਇੱਥੇ ਡਰਾਮਾਬਾਜ਼ੀ ਕਿਵੇਂ ਕਰਨੀ ਆ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਇੰਨਾ ਵੱਡਾ ਝੂਠ ਕਰੋੜਾਂ ਲੋਕਾਂ ਦੇ ਸਾਹਮਣੇ ਬੋਲਿਆ ਜਾ ਰਿਹਾ, ਇੰਨੀ ਵੱਡੀ ਜਿਹੜੀ ਇੱਕ ਕੰਪੇਨ ਚਲਾਈ ਜਾ ਰਹੀ ਹੈ ਝੂਠ ਦੀ ਕਿ ਇੱਕ ਝੂਠ ਨੂੰ ਕਹਿੰਦੇ ਪੰਜਾਹ, ਸੱਠ, ਸੌ ਵਾਰੀ ਬੋਲੋ ਤੇ ਉਹ ਸੱਚ ਲੱਗਣ ਲੱਗ ਜਾਂਦਾ। ਪਰ ਹਿੰਦੁਸਤਾਨ ਦੀ ਰਾਜਨੀਤੀ, ਪੰਜਾਬ ਦੀ ਰਾਜਨੀਤੀ ਕਹਿ ਲਓ ਕਿ ਇੱਕ ਰਖੇਲ ਵੀ ਜਿਹੜੀ ਹੁੰਦੀ ਹੈ ਨਾ ਕਿਸੇ ਦੀ, ਉਹਦਾ ਵੀ ਕੋਈ ਦੀਨ ਮਾਨ ਹੁੰਦਾ, ਉਹਦਾ ਵੀ ਕੋਈ ਜਿਹੜਾ ਵਾ ਨਾ ਕੋਈ ਸਿਸਟਮ ਹੁੰਦਾ, ਉਹਦਾ ਵੀ ਕੋਈ ਮਰਜ਼ਾਦਾ ਹੁੰਦੀ ਆ। ਪਰ ਇਹ ਸਾਡੇ ਲੀਡਰ, ਸਾਡੇ ਮੁਲਕ ਦੀ ਸਿਆਸਤ ਉਹਨਾਂ ਵਿਚਾਰੀਆਂ ਸਰੀਰ ਵੇਚਣ ਵਾਲੀਆਂ ਨਾਲੋਂ ਵੀ ਗਿਆ ਗੁਜ਼ਰਿਆ। ਸੋ ਦੋਸਤੋ, ਇਹ ਜਿਹੜਾ ਡਰਾਮੇਬਾਜ਼ੀ ਆ, ਜਿੱਦਾਂ ਸਿਆਣੇ ਕਹਿੰਦੇ ਆ ਕਿ ਜਦੋਂ ਸਿਆਸਤ ਖਤਮ ਹੋ ਜੇ ਤਾਂ ਫਿਰ ਡਰਾਮੇਬਾਜ਼ੀ ਸ਼ੁਰੂ ਹੋ ਜਾਂਦੀ ਆ। ਸੋ ਪੰਜਾਬ ਵਿੱਚ ਵੀ ਡਰਾਮੇਬਾਜ਼ੀ ਦਾ ਜਿਹੜਾ ਪੂਰਾ ਜ਼ੋਰ ਚੱਲ ਰਿਹਾ ਤੇ ਸੂਬਾ ਆਪਣੇ ਮੁਲਕ ਦੇ ਵਿੱਚ ਵੀ ਚੱਲ ਰਿਹਾ। ਤੇ ਇਸ ਤੋਂ ਇਲਾਵਾ ਲੋਕ ਜਿਹੜੇ ਆ, ਲੋਕਾਂ ਦੀਆਂ ਮੁਸੀਬਤਾਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ ਨੇ। ਲੋਕ ਚਲੋ ਹੁਣ ਤਾਂ ਹੜ੍ਹਾਂ ਦੇ ਮਾਰੇ ਹੋਏ ਆ, ਪਹਿਲਾਂ ਗਰੀਬੀ ਦੇ ਮਾਰੇ ਹੋਏ ਸੀ, ਬੇਰੁਜ਼ਗਾਰੀ ਦੇ ਮਾਰੇ ਹੋਏ ਸੀ, ਜਾਂ ਫਿਰ ਉਹ ਫਿਰਕਾ ਪ੍ਰਸਤੀ ਦੇ ਮਾਰੇ ਹੋਏ ਸਨ, ਭ੍ਰਿਸ਼ਟਾਚਾਰ ਦੇ ਮਾਰੇ ਹੋਏ ਸਨ। ਕਿਉਂਕਿ ਇਹ ਜਿਹੜਾ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਮਹਿੰਗਾਈ ਜਾਂ ਫਿਰਕਾ ਪ੍ਰਸਤੀ ਆ, ਇਹ ਤਾਂ ਹੜ੍ਹਾਂ ਦੀ ਮਾਰ ਨਾਲੋਂ ਕਿਤੇ ਭਿਆਨਕ ਆ। ਹੜ੍ਹ ਤਾਂ ਚਲੋ ਮਹੀਨਾ ਦੋ ਮਹੀਨੇ ਆਉਂਦੇ ਆ, ਪਰ ਇਹ ਜਿਹੜੇ ਚਾਰ ਪੰਜ ਦਰਿਆ ਇਸ ਮੁਲਕ ਨੂੰ ਡੋਬਣ ਵਾਸਤੇ ਵਗ ਰਹੇ ਆ, ਲਗਾਤਾਰ ਵਗ ਰਹੇ ਆ, ਉਹ ਉਹਦੇ ਵਿੱਚ ਆਮ ਲੋਕਾਂ ਦਾ ਬਚਣਾ ਜਿਹੜਾ ਉਹ ਮੁਸ਼ਕਲ ਆ। ਸੋ ਦੋਸਤੋ, ਕਿਤੇ ਨਾ ਕਿਤੇ ਅੱਜ ਹਰੇਕ ਬੰਦਾ ਜਿਹੜਾ ਉਹ ਇਸ ਸਿਆਸਤ ਤੋਂ, ਇਸ ਮੌਜੂਦਾ ਸਿਸਟਮ ਤੋਂ ਜਿਹੜਾ ਵਾ ਉਹ ਬੁਰੀ ਤਰ੍ਹਾਂ ਅੱਕ ਚੁੱਕਿਆ, ਨਿਰਾਸ਼ ਹੋ ਚੁੱਕਿਆ ਔਰ ਨਾਲ ਦੀ ਨਾਲ ਉਹਨੇ ਇਹ ਸੋਚ ਲਿਆ ਕਿ ਹੁਣ ਜੋ ਕੁਝ ਹੈਗਾ ਇਹ ਇਦਾਂ ਹੀ ਰਹਿਣਾ, ਇਹਦੇ ਵਿੱਚ ਕੁਝ ਨਹੀਂ ਹੋਣਾ। ਅਗਲੀ ਕਰਤੂਤ ਇਹਨਾਂ ਦੀ ਇਹ ਵੇਖ ਲਓ ਕਿ ਹਿੰਦੁਸਤਾਨ ਦਾ ਸੰਵਿਧਾਨ ਨੇ ਤੁਹਾਨੂੰ ਵੋਟ ਪਾਉਣ ਦਾ ਹੱਕ ਦਿੱਤਾ ਤੇ ਇੱਕ ਇਹੋ ਜਿਹੀ ਸਰਕਾਰ ਆਈ ਹੈ ਜਿਹੜੀ ਹਿੰਦੂ ਰਾਸ਼ਟਰ ਦੀ ਮਦਈ ਆ। ਉਹ ਜਿਹੜੇ ਇਹ ਕਹਿੰਦੇ ਆ ਕਿ ਅਸੀਂ ਜਿਹੜਾ ਹਿੰਦੂ ਰਾਸ਼ਟਰ ਬਣਾਵਾਂਗੇ, ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਕਰ ਰਹੇ ਆ ਕਿ ਤੁਹਾਡੀ ਵੋਟ ਦਾ ਅਧਿਕਾਰ ਖੋਹ ਰਹੇ ਆ ਕਿ ਜਿੱਥੇ ਜਿੱਥੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹਨਾਂ ਦੀਆਂ ਵੋਟਾਂ ਤਾਂ ਪੈਣਗੀਆਂ, ਪਰ ਜਿਹੜੇ ਹੈਗੇ ਆ ਭਾਜਪਾ ਦੇ ਵਿਰੋਧੀ, ਉਹਨਾਂ ਦੀ ਵੋਟ ਨਹੀਂ ਅਸੀਂ ਪੈਣ ਦੇਣੀ। ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਗੱਲ ਦਾ ਬੜਾ ਇੱਕ ਵੱਡਾ ਸੰਕੇਤ ਜਾ ਰਿਹਾ ਕਿ ਹੌਲੀ ਹੌਲੀ ਇਸ ਮੁਲਕ ਦੇ ਵਿੱਚੋਂ ਲੋਕਤੰਤਰ ਸਿਸਟਮ, ਸੰਵਿਧਾਨ ਨੂੰ ਖਤਮ ਕੀਤਾ ਜਾ ਰਿਹਾ, ਜਿਹੜਾ ਸੰਵਿਧਾਨ ਸਾਨੂੰ ਤੁਹਾਨੂੰ ਸਾਰਿਆਂ ਨੂੰ ਹੀ ਜਿਹੜਾ ਵਾ ਆਪਣੀ ਇੱਕ ਸਰਕਾਰ ਚੁਣਨ ਦਾ, ਨੁਮਾਇੰਦਾ ਚੁਣਨ ਦਾ, ਵੋਟ ਪਾਉਣ ਦਾ ਅਧਿਕਾਰ ਦਿੰਦਾ। ਇੱਕ ਪਾਸੇ ਤਾਂ ਸਰਕਾਰ ਦਾ ਜ਼ੋਰ ਲੱਗਿਆ ਹੁੰਦਾ ਕਿ ਅਠਾਰਾਂ ਸਾਲ ਦੇ ਵੱਧ ਤੋਂ ਵੱਧ ਵੋਟਰ ਪੈਦਾ ਕਰਨੇ ਆ, ਅਠਾਰਾਂ ਸਾਲ ਦੇ ਵੋਟਰ ਨੂੰ ਜਿਹੜਾ ਵਾ ਬੂਥ ਤੇ ਲੈ ਕੇ ਆਉਣਾ, ਇੱਕੀ ਸਾਲ ਦੇ ਵੋਟਰ ਨੂੰ ਬੂਥ ਤੇ ਲੈ ਕੇ ਆਉਣਾ, ਪਰ ਦੂਜੇ ਪਾਸੇ ਜਿਨ੍ਹਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਜਦੋਂ ਉਹ ਵੋਟਾਂ ਪਾਉਣ ਜਾਂਦੇ ਆ ਤੇ ਉੱਥੇ ਜਾ ਕੇ ਪਤਾ ਲੱਗਦਾ ਵੀ ਇਹਨਾਂ ਦੇ ਨਾਂ ਤੇ ਜਿਹੜੇ ਆ ਉਹ ਮਰਿਆ ਹੋਇਆਂ ਦੀ ਸੂਚੀ ਵਿੱਚ ਪਾਏ ਆ। ਇਦਾਂ ਹੀ ਉੱਤਰਾਖੰਡ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ, ਬਿਹਾਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ, ਸਾਰੇ ਥਾਂ ਇਹ ਸਾਰਾ ਕੁਝ ਵਾਪਰ ਚੁੱਕਿਆ ਕਿ ਜਿੱਥੇ ਜਦੋਂ ਕੋਈ ਵੋਟ ਪਾਉਣ ਜਾਂਦਾ, ਉੱਥੇ ਕੀ ਕਰਨਾ। ਸਾਡੇ ਪੰਜਾਬ ਦੇ ਵਿੱਚ ਬੜੇ ਇਹੋ ਜਿਹੇ ਮੌਕੇ ਬਣਦੇ ਆ ਕਿ ਜਦੋਂ ਕਈ ਥਾਂ ਮਰੇ ਬੰਦੇ ਵੋਟਾਂ ਪਾ ਜਾਂਦੇ ਆ ਤੇ ਕਈ ਥਾਵਾਂ ਤੇ ਜਿਹੜੇ ਆ ਉਹ ਜਿਹੜੇ ਜੀਂਦੇ ਜਾਗਦੇ ਆ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਦਿੱਤਾ ਜਾਂਦਾ। ਕੱਲ੍ਹ ਨੂੰ ਫਿਰ ਕਿਸੇ ਨਵੇਂ ਮਸਲੇ ਦੇ ਨਾਲ ਹਾਜ਼ਰ ਹੋਵਾਂਗੇ। ਜੀਂਦੇ ਵਸਦੇ ਰਹੋ। ਧੰਨਵਾਦ।